ਸਤਿ ਸ਼੍ਰੀ ਅਕਾਲ ਜੀ। ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਦੇਖੋ ਜੀ। ਰਿਸ਼ਤੇ ਮੁੰਡਿਆਂ ਦੇ 12 ਨੰਬਰਾਂ ਸਮੇਤ ਹੈ ਜੀ। ਤੁਸੀਂ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। 27 ਅਕਤੂਬਰ 2025 ਦੇ ਨਵੇਂ ਰਿਸ਼ਤੇ ਨੋਟ ਕਰੋ। ਕੁਝ ਪਰਿਵਾਰਾਂ ਦੇ ਕੁੜੀਆਂ ਦੇ ਵੀ ਨੰਬਰਾਂ ਸਮੇਤ ਹੈ ਜੀ, ਤਾਂ ਜੋ ਤੁਸੀਂ ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਕਰਿਆ ਕਰੋ, ਕਿਉਂਕਿ ਸਾਡੇ ਕੋਲ ਰਿਸ਼ਤੇ ਐਡ ਦੇ ਥਰੂ ਹੀ ਆਉਂਦੇ ਆ। ਅਸੀਂ ਕਿਸੇ ਵੀ ਪਰਿਵਾਰ ਤੋਂ ਜਾਣੂ ਨਹੀਂ ਹੁੰਦੇਗੇ। ਰਿਸ਼ਤਾ ਹੈਗਾ ਜੀ, ਨਾਮ ਕੌਰ, ਕੈਨੇਡਾ ਪੀਆਰ ਹੈ। ਕੁੜੀ ਦਾ ਰਿਸ਼ਤਾ ਹੈਗਾ, ਨਾਲ ਹੀ ਕੁੜੀ ਦੇ ਭਰਾ ਦਾ ਹੈਗਾ। ਕੈਨੇਡਾ ਪੀਆਰ ਹੈ, ਜਨਮ ਕੁੜੀ ਦਾ 2000 ਹੈ, ਜੌਬ ਹੈ ਹੈਲਥ ਕੇਅਰ, ਹਾਈਟ 5 ਫੁੱਟ 6 ਇੰਚ, ਜੱਟ ਸਿੱਖ ਹੈ ਜੀ। ਇੱਕ ਭਰਾ, ਜਨਮ 1995 ਹੈ, ਜਿਸ ਦਾ ਵਿਜ਼ਿਟਰ ਵੀਜ਼ਾ ਹੈਗਾ। ਏਰੀਆ ਮੋਗਾ ਗਾ। ਮੁੰਡਾ ਸੋਹਣਾ, ਨਸ਼ੇ ਪੱਤੇ ਤੋਂ ਰਹਿਤ ਹੈ, ਵਧੀਆ ਪਰਿਵਾਰ ਤੋਂ ਹੈ, ਹਾਈਟ 5-7 ਹੈ। ਉਹੀ ਸੰਪਰਕ ਕਰਨ ਜੋ ਕਿ ਭਰਾ ਨੂੰ ਵੀ ਪੀਆਰ ਕੁੜੀ ਦਾ ਰਿਸ਼ਤਾ ਕਰਵਾ ਸਕਣ। ਨੰਬਰ ਨੋਟ ਕਰੋ, 9855036179, ਇਹ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਆਇਆ ਜੀ, ਲੜਕੇ ਦਾ ਰਿਸ਼ਤਾ ਹੈਗਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਰਿਸ਼ਤਾ ਹੈਗਾ। 7477 ਫਾਈਲ ਨੰਬਰ ਹੈ। ਨਾਮ ਹੈ ਸੁਰਿੰਦਰ ਸਿੰਘ, ਪੜ੍ਹਾਈ ਪਲੱਸ 2 ਐਂਡ ਕੰਪਿਊਟਰ ਕੋਰਸ ਕੀਤਾ ਹੈਗਾ ਤੇ ਨਾਲ ਹੀ ਮੁੰਡਾ ਪ੍ਰਾਈਵੇਟ ਜੌਬ ਕਰਦਾ ਹੈਗਾ। ਸੈਲਰੀ 35,000 ਹੈ ਮਹੀਨੇ ਦੀ। ਕਾਸਟ ਹੈ ਜੱਟ ਸਿੱਖ। ਇੱਕ ਭਰਾ ਸਰਕਾਰੀ ਜੌਬ ਕਰਦਾ ਹੈਗਾ, ਇੱਕ ਭੈਣ ਮੈਰਿਡ ਹੈ ਜੀ। ਮਾਤਾ ਜੀ ਹਾਊਸਵਾਈਫ, ਫਾਦਰ ਐਕਸਪਾਇਰ ਨੇ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 7271000090। ਅਗਲਾ ਰਿਸ਼ਤਾ ਹੈ 7478, ਨਾਮ ਹੈ ਗੁਰਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 10 ਮਾਰਚ 1994, ਜ਼ਿਲ੍ਹਾ ਲੁਧਿਆਣਾ, ਹਾਈਟ 5'8, ਪੜ੍ਹਾਈ ਗ੍ਰੈਜੂਏਸ਼ਨ ਪਾਸ, ਆਕੂਪੇਸ਼ਨ ਏਅਰਟੈਲ ਕੰਪਨੀ ਸੌਫਟ ਇੰਜੀਨੀਅਰ ਹੈ ਜੀ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ। ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਹੈ। ਰਿਸ਼ਤਾ ਸਿੰਪਲ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਦਾ ਹੋਵੇ। ਨੰਬਰ ਨੋਟ ਕਰੋ, 97811 01424। ਅਗਲਾ ਰਿਸ਼ਤਾ, ਨਾਮ ਹੈ ਜੀ ਸੁਖਦੀਪ ਸਿੰਘ ਹੈ, 7480 ਪ੍ਰੋਫਾਈਲ ਨੰਬਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ 27 ਨਵੰਬਰ 1996, height 5'8, qualification BSc non medical, occupation Indian Army, residence Mansa city। ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ ਜੀ ਨੇ। ਮੁੰਡਾ ਸਿੱਖ ਸਰਦਾਰ ਤੇ ਨਸ਼ਾ ਪੱਤੇ ਤੋਂ ਰਹਿਤ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 9464949752।
ਅਗਲਾ ਰਿਸ਼ਤਾ ਹੈ 7486 ਜੀ। ਨਾਮ ਹੈ ਰਵਨੀਤ ਸਿੰਘ, ਸਰਨੇਮ ਹੈ ਜੀ ਕੱਕੜ, ਅਰੋੜਾ ਸਿੱਖ ਕਾਸਟ ਆ, ਉਮਰ 27 ਜੂਨ 1988, ਹਾਈਟ 5'11, ਪੜ੍ਹਾਈ 10ਵੀਂ ਪਾਸ। ਪਰਿਵਾਰ ਚ ਮੁੰਡੇ ਦੇ ਮਾਤਾ ਪਿਤਾ, ਸਿਬਲਿੰਗ ਚ two elder brother married, business own wood business, income 1.5 ਤੋਂ 5 ਲੱਖ ਮੰਥਲੀ। ਮੁੰਡਾ ਸਿੱਖ ਸਰਦਾਰ ਤੇ ਨਸ਼ੇ ਪੱਤੇ ਤੋਂ ਰਹਿਤ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 98145 81999। ਅਗਲਾ ਰਿਸ਼ਤਾ ਹੈ ਜੀ 7488। ਨਾਮ ਹੈ ਹਰਮਨਪ੍ਰੀਤ ਸਿੰਘ, ਗੋਤ ਹੈ ਕਲੇਰ, ਕਾਸਟ ਹੈ ਜੱਟ ਸਿੱਖ, ਉਮਰ 25 ਸਾਲ, 24/1/2001, 2000 ਦਾ ਬਰਥ ਹੈ ਤੇ ਪੜ੍ਹਾਈ ਹੈ ਜੀ ਪਲੱਸ 2 ਪਾਸ, ਜ਼ਿਲ੍ਹਾ ਲੁਧਿਆਣਾ ਏਰੀਆ, ਜਗਰਾਉਂ। ਵਰਕ ਹੈ ਜੀ settled in a Lebanon country ਹੈ ਜੀ। ਹਾਈਟ 5'11। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਜੱਟ ਸਿੱਖ ਪਰਿਵਾਰ ਤੋਂ। ਨੰਬਰ ਨੋਟ ਕਰੋ ਪਰਿਵਾਰ ਦਾ ਜੀ, 82840 46567। ਅਗਲਾ ਰਿਸ਼ਤਾ ਹੈ ਜੀ 7491 ਨੰਬਰ ਪ੍ਰੋਫਾਈਲ ਹੈ। ਨਾਮ ਹੈ ਜੀ ਅੰਮ੍ਰਿਤਪਾਲ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 16/10/1998, ਜਨਮ ਚਾ ਸੌਰੀ ਜ਼ਮੀਨ ਹੈ ਜੀ 4 ਕਿੱਲੇ ਤੇ ਦੋ ਭਰਾ ਨੇ, ਮਾਤਾ ਪਿਤਾ ਨੇ, ਇੱਕ ਭਰਾ ਨੇ ਫੈਮਿਲੀ 'ਚ। ਤੇ ਰਿਸ਼ਤਾ ਸਿੰਪਲ, ਪੜ੍ਹੀ ਲਿਖੀ, ਚਾਹੇ ਗਰੀਬ ਪਰਿਵਾਰ ਤੋਂ ਕੁੜੀ ਦਾ ਹੋਵੇ, ਸਿਆਣੀ ਤੇ ਸਮਝਦਾਰ ਦਾ। ਮੰਗ ਡਿਮਾਂਡ ਕੋਈ ਨਹੀਂ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਨੰਬਰ ਨੋਟ ਕਰੋ, 78892 35139। ਨੈਕਸਟ ਰਿਸ਼ਤਾ ਹੈ ਜੀ 7492 ਨੰਬਰ ਪ੍ਰੋਫਾਈਲ। ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਵਿਰਕ ਤੇ ਪੂਨੀਆ, ਉਮਰ ਹੈ 22/8/1995, ਹਾਈਟ 6 ਫੁੱਟ 2 ਇੰਚ, ਪੜ੍ਹਾਈ BA, 2.5 years in Canada, skilled work is Surrey, now in India। Sibling ਚ ਇੱਕ ਬ੍ਰਦਰ ਹੈ ਜੀ, brother in Australia, father farmer and transporter, ex president truck owner, mother government school teacher ਤੇ 8 ਕਿੱਲੇ ਜ਼ਮੀਨ ਵਿਲੇਜ, 2 ਕਿੱਲੇ ਜ਼ਮੀਨ near Focal Point, Patiala city, own house in Patiala city, ਕੋਠੀ 300 ਗਜ ਵਧੀਆ ਪਾਈ ਹੈ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਹਾਈਟ 5 ਫੁੱਟ 4 ਤੋਂ ਉੱਪਰ ਹੀ ਹੋਵੇ। ਨੰਬਰ ਨੋਟ ਕਰੋ, 98720 70570। ਅਗਲਾ ਨੈਕਸਟ ਰਿਸ਼ਤਾ ਜੀ 7493 ਨੰਬਰ ਪ੍ਰੋਫਾਈਲ। ਨਾਮ ਹੈ ਸਿੰਘ, ਉਮਰ ਹੈ ਜੀ 31 ਜੁਲਾਈ 1992, ਹਾਈਟ 5-7 ਹੈ, ਪੜ੍ਹਾਈ ਬੀਟੈਕ ਇਨ ਸਿਵਲ ਇੰਜੀਨੀਅਰਿੰਗ, ਕਾਸਟ ਹੈ ਰਾਮਦਾਸੀਏ ਸਿੱਖ, ਜ਼ਿਲ੍ਹਾ ਲੁਧਿਆਣਾ, ਗੋਤ ਹੈ ਮਹਿਮੀ। ਤਿੰਨ ਭਰਾ ਨੇ ਪਰਿਵਾਰ 'ਚ, ਮਾਤਾ ਪਿਤਾ ਤੇ ਦੋ ਭਰਾ ਨੇ, ਜੌਬ ਕਰਦੇ ਨੇ ਵਧੀਆ। ਜੌਬ ਹੈ ਜੀ National Highways Authority of India Private ਤੇ ਲਿਮਟਿਡ ਕੰਪਨੀ।
Job out of station Uttarakhand. ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ, 81968 57553। ਅਗਲਾ ਰਿਸ਼ਤਾ ਆਇਆ ਜੀ 7494 ਨੰਬਰ ਪ੍ਰੋਫਾਈਲ ਹੈ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਹੈ 20/12/1998, ਹਾਈਟ 6 ਫੁੱਟ ਹੈ। ਸਰਵਿਸ ਹੈ ਜੀ ਆਰਮੀ ਚ 8 ਇਅਰਸ, ਅਦਰ 7 ਇਅਰਸ। ਜ਼ਮੀਨ ਹੈ 11 ਕਿੱਲੇ ਤੇ ਜ਼ਿਲ੍ਹਾ ਮੋਗੇ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਫੌਜੀ ਹੈ ਮੁੰਡਾ ਫੌਜ ਚ। ਬ੍ਰਦਰ ਹੈ ਜੀ married and citizen of Australia. Family ਚ ਫਾਦਰ ਐਂਡ ਮਦਰ। ਟੋਟਲ ਜ਼ਮੀਨ ਦੋ ਭਰਾਵਾਂ ਕੋਲ 22 ਕਿੱਲੇ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਦਾ ਹੋਵੇ ਜੀ। ਨੰਬਰ ਨੋਟ ਕਰੋ, 99140 49915। ਅਗਲਾ ਰਿਸ਼ਤਾ ਹੈ ਜੀ 7495 ਨੰਬਰ ਪ੍ਰੋਫਾਈਲ, ਨਾਮ ਹੈ ਜਸਵਿੰਦਰ ਸਿੰਘ, ਪਿੰਡ ਥਰਾਜ, ਆਪਣਾ ਫੂਡ ਬਿਜ਼ਨਸ ਹੈ ਜੀ। ਭਿੰਬਾੜੀ ਤੇ ਖਰੜ। ਇਨਕਮ ਹੈ ਜੀ ਮੁੰਡੇ ਦੀ 80 ਤੋਂ 90 ਹਜ਼ਾਰ ਮਹੀਨੇ ਦੀ, ਕੱਦ 6 ਫੁੱਟ ਹੈ। ਮਾਤਾ ਜੀ ਮੁੰਡੇ ਦੇ ਆਂਗਣਵਾੜੀ ਵਰਕਰ ਤੇ ਪਿਤਾ ਜੀ ਫੈਕਟਰੀ ਵਿੱਚ ਮੁਨੀਮ ਨੇ। ਪੜ੍ਹਾਈ ਗ੍ਰੈਜੂਏਸ਼ਨ, ਉਸ ਤੋਂ ਬਾਅਦ ITI ਪਾਸ। ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ। ਮੁੰਡਾ ਮੋਨਾ ਤੇ ਨਸ਼ਾ ਰਹਿਤ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਪੜ੍ਹੀ ਲਿਖੀ ਦਾ ਹੋਵੇ। ਨੰਬਰ ਨੋਟ ਕਰੋ, 98558 59186। ਅਗਲਾ ਰਿਸ਼ਤਾ ਹੈ 7496, ਨਾਮ ਹੈ ਸਿੰਘ, ਉਮਰ 28 ਸਾਲ, ਕਾਸਟ ਹੈ ਸੈਣੀ, ਗੋਤ ਹੈ ਗੋਲੀ, ਹਾਈਟ 5 ਫੁੱਟ 11 ਇੰਚ, ਕੰਮ ਹੈ ਜੀ ਓਨ ਬਿਜ਼ਨਸ, ਕੰਸਟਰਕਸ਼ਨਸ ਕੰਪਨੀ, ਇੱਕ ਭੈਣ, ਨੋ ਡਿਮਾਂਡ ਨੋ ਡੋਰੀ, ਮੰਗ ਡਿਮਾਂਡ ਕੋਈ ਨਹੀਂ। Study BTech civil engineering, address ਹੈ ਜੀ ਦੁਬਈ, ਇਨ ਇੰਡੀਆ ਲੁਧਿਆਣਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਦਾ ਹੋਵੇ, ਹਾਈਟ 5'5 ਤੋਂ ਉੱਪਰ ਹੋਵੇ, 5 ਫੁੱਟ 8 ਇੰਚ ਤੱਕ ਚਾਹੇ, ਤੇ ਕਾਸਟ ਜੱਟ ਸਿੱਖ ਜਾਂ ਸੈਣੀ ਸਿੱਖ ਹੋਵੇ ਜੀ ਰਿਸ਼ਤਾ। ਤੇ ਨੰਬਰ ਨੋਟ ਕਰੋ ਪਰਿਵਾਰ ਦਾ, +971558161060। ਅਗਲਾ ਰਿਸ਼ਤਾ ਹੈ 7497 ਨੰਬਰ, ਨਾਮ ਹੈ ਸਿੰਘ, ਉਮਰ 10 ਅਕਤੂਬਰ 1992, ਪੜ੍ਹਾਈ ਹੈ ਜੀ ਬੀਏ ਪਾਸ, ਹਾਈਟ 5'10 ਹੈ, ਜ਼ਮੀਨ ਟੋਟਲ 40 ਕਿੱਲੇ ਆ। ਮੁੰਡੇ ਦੇ ਮਾਤਾ ਪਿਤਾ ਐਕਸਪਾਇਰ ਆ, ਦੋ ਭੈਣਾਂ ਮੈਰਿਡ ਆ, ਬ੍ਰਦਰ ਮੈਰਿਡ, ਡਿਵੋਰਸ ਕੇਸ ਚੱਲ ਰਿਹਾ ਹੈਗਾ। ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ ਬਰਾੜ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ। ਲੋੜ ਹੈ ਖਾਨਦਾਨੀ ਪਰਿਵਾਰ ਦੀ, ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਨੰਬਰ ਨੋਟ ਕਰੋ, 70159 01057। ਅਗਲਾ ਨੈਕਸਟ ਰਿਸ਼ਤਾ ਜੀ 7498 ਨੰਬਰ ਪ੍ਰੋਫਾਈਲ, ਨਾਮ ਹੈ ਪਰਵਿੰਦਰ ਸਿੰਘ, ਭੱਗੂ ਗੋਤ ਹੈ ਜੀ, ਉਮਰ 15 ਅਕਤੂਬਰ 1991, ਹਾਈਟ 5'8, ਪਰਿਵਾਰ ਚ ਮਾਤਾ ਪਿਤਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ਤਾ। ਮੁੰਡਾ ਜੌਬ ਕਰਦਾ ਹੈਗਾ, ਸੈਲਰੀ 25,000 ਹੈ, ਅੰਮ੍ਰਿਤਧਾਰੀ ਹੈ ਜੀ।
ਜ਼ਮੀਨ 23 ਕਨਾਲਾਂ ਨੇ ਤੇ ਪੜ੍ਹਾਈ 10ਵੀਂ ਪਾਸ। ਵਧੀਆ ਸੋਹਣਾ ਘਰ ਤੇ ਪਰਿਵਾਰ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 78375 14898। ਅਗਲਾ ਰਿਸ਼ਤਾ ਹੈ ਜੀ ਕੁੜੀ ਦੇ ਘਰੇਲੂ ਦਾ, ਜਲੰਧਰ ਤੋਂ ਆ, 673 ਨੰਬਰ ਰਿਸ਼ਤਾ ਹੈਗਾ। ਖੱਤਰੀ ਸਿੱਖ ਕਾਸਟ ਹੈ। ਕੁੜੀ ਦਾ ਨਾਮ ਹੈ ਸਿਮਰਨਜੀਤ ਕੌਰ, ਉਮਰ ਹੈ 13/3/1998, ਹਾਈਟ 5'5 ਹੈ, ਪੜ੍ਹਾਈ ਪਲੱਸ 2 ਪਾਸ। ਹੁਣ ਘਰੇ ਪੜ੍ਹਾਈ ਤੋਂ ਬਾਅਦ ਫ੍ਰੀ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ ਹੈ। ਭੈਣ ਇੱਕ ਮੈਰਿਡ ਹੈ। ਰਿਸ਼ਤਾ ਜਨਰਲ ਜਾਂ BC caste ਤੋਂ ਹੋਵੇ। ਮੁੰਡੇ ਦਾ ਕੰਮਕਾਰ ਵਧੀਆ ਹੋਵੇ ਤੇ ਨਸ਼ਾ ਰਹਿਤ ਹੋਵੇ। ਵਿਆਹ ਸਾਦਾ ਕਰਨਾ, ਕੁੜੀ ਸੋਹਣੀ ਸੁਨੱਖੀ ਆ। ਅਗਲਾ ਰਿਸ਼ਤਾ 674 ਨੰਬਰ ਹੈ, ਫਰੀਦਕੋਟ ਜ਼ਿਲ੍ਹੇ ਤੋਂ ਆ। ਕੁੜੀ ਦੀ ਕਾਸਟ ਹੈ ਬਾਣੀਏ ਅਗਰਵਾਲ, ਨਾਮ ਹੈ ਸੰਜਨਾ, ਉਮਰ ਹੈ 4 ਤਰੀਕ 8ਵਾਂ ਮਹੀਨਾ 2001 ਦਾ ਬਰਥ, ਹਾਈਟ 5'4 ਆ, ਪੜ੍ਹਾਈ BA ਪਾਸ, ਨਾਲ ਹੀ ਪਾਰਲਰ ਦਾ ਕੰਮ ਵਧੀਆ ਕਰਿਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜਨਰਲ ਕਾਸਟ ਤੋਂ ਹੋਵੇ। ਮੁੰਡੇ ਦਾ ਆਪਣਾ ਬਿਜ਼ਨਸ ਹੋਵੇ। ਕੁੜੀ ਸੋਹਣੀ ਸੁਨੱਖੀ, ਪਰਿਵਾਰ ਵੈਸ਼ਨੂ ਹੋਵੇ, ਸਿੰਪਲ ਤੇ ਸਾਦਾ ਵਿਆਹ ਕਰਨਾ ਗਾ। ਅਗਲਾ ਰਿਸ਼ਤਾ 675 ਨੰਬਰ ਹੈ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ਤਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ 6/10/1999, ਹਾਈਟ 5'3 ਹੈ, ਪੜ੍ਹਾਈ BCom ਪਾਸ, ਕੰਮ ਕੰਪਿਊਟਰ ਜੌਬ, ਪ੍ਰਾਈਵੇਟ ਸੈਂਟਰ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 7 ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਮੋਨਾ ਹੋਵੇ ਅਤੇ ਨਸ਼ਾ ਰਹਿਤ ਹੋਵੇ। ਇਹ ਸੀ ਅੱਜ ਦੇ ਵਧੀਆ ਪਰਿਵਾਰ ਤੋਂ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਜੀ। ਤੁਸੀਂ ਸਿੱਧੀ ਗੱਲਬਾਤ ਪਰਿਵਾਰਾਂ ਨਾਲ ਕਰ ਸਕਦੇ ਹੋ। ਬਾਕੀ ਰਿਸ਼ਤੇ ਦਾ ਪ੍ਰੋਫਾਈਲ ਨੰਬਰ ਦੱਸ ਕੇ ਕੁੜੀ ਦੇ ਪਰਿਵਾਰ ਦਾ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ। ਰਿਸ਼ਤੇ ਸਾਡੇ ਦੁਆਰਾ ਵੀ ਪਰਿਵਾਰਾਂ ਨੂੰ ਮੈਚ ਕਰਕੇ ਦਿੱਤੇ ਜਾਂਦੇ ਆ। ਜਿਹੜਾ ਵੀ ਵੀਰ ਭਾਈ ਚੈਨਲ ਤੇ ਪਹਿਲੀ ਵਾਰ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ। ਧੰਨਵਾਦ ਜੀ।